ਸਾਡੇ ਵੱਲੋਂ ਜਿਹੜਾ ਸਾਰੇ ਪੁੱਥਾਂ ਤੇ ਜਿਹੜੇ ਬਲਾਕ ਬਟਾਲਾ ਦੇ ਜਿਹੜੀ ਇਲੈਕਸ਼ਨ ਦਾ ਸਾਡੇ ਕੋਲੇ ਹੈ ਓਵਰ ਆਲ ਜਿਹੜਾ ਸੁਪਰਵੀਜ਼ਨ ਹੈ ਪਲੱਸ ਅਸੀਂ ਇਲੈਕਸ਼ਨ ਕੰਡਕਟ ਕਰਾਣੀ ਸਾਡੇ ਜਿਹੜੇ 15 ਹੈਗੇ ਜ਼ੋਨ ਸਾਡੇ ਕੋਲੇ ਪੰਚਾਇਤ ਸੰਪਤੀ ਦੇ ਜ਼ੋਨ ਹੈਗੇ ਆ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆ ਤੋ ਸਾਰਾ ਮਟੀਰੀਅਲ ਸਾਡਾ ਰੈਡੀ ਆ ਸਾਰਾ ਇਲੈਕਸ਼ਨ ਦਾ ਸਮਾਨ ਬਾਕੀ ਰੈਡੀ ਆ ਬੈਲਟ ਉੱਪਰ ਵਗੈਰਾ ਸਾਰੇ ਆ ਗਏ ਪੋਲਿੰਗ ਪਾਰਟੀਆਂ ਆ ਰਹੀਆਂ ਅਸੀਂ ਉਹਨਾਂ ਨੂੰ ਜਿਹੜਾ ਬਸਾਂ ਦੇ ਰਹੀਂ ਬੂਥਾਂ ਤੇ ਪਹੁੰਚਾਵਾਂਗੇ ਨਾਲ ਵੀ ਸਿਕਿਉਰਿਟੀ ਸਾਡੀ ਪੁਲਿਸ ਫੋਰਸ ਲੱਗੀ ਹੈ ਤੇ ਸਾਡੇ 15 ਹੀ ਅਸੀਂ ਸੈਕਟਰ ਆਫਸਰ ਲਗਾਏ ਆ ਜਿਹੜੇ ਲਾਅ ਐਂਡ ਔਰਡਰ ਦਾ ਦੇਖਣਗੇ ਪਲੱਸ ਬੂਥਾਂ ਤੇ ਵੀ ਉਹਨਾਂ ਦੀ ਨਿਗਰਾਨੀ ਹੋਏਗੀ ਉਹਨਾਂ ਦੇ ਨਾਲ ਪੁਲਿਸ ਪਾਰਟੀ ਵੀ ਹੋਏਗੀ ਤਾਂ ਜੋ ਲਾਅ ਐਂਡ ਔਰਡਰ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡੀ ਸਿਚੁਏਸ਼ਨ ਨੂੰ ਹੈਂਡਲ ਕਰ ਲੈਣ ਇਹ ਟ੍ਰੇਨਿੰਗ ਦੋ ਟ੍ਰੇਨਿੰਗਾਂ ਹੋ ਚੁੱਕੀਆਂ ਜੀ ਅੱਜ ਤੀਜੀ ਟ੍ਰੇਨਿੰਗ ਕਰਾਉਣ ਉਪਰੰਤ ਅਸੀਂ ਇਹਨਾਂ ਨੂੰ ਪਾਰਟੀਆਂ ਪੂਰੀਆਂ ਕਰਕੇ ਸਮਾਨ ਤੋਰਨਾ 97 ਬੂਥ ਹੈਗੇ ਆ 97 ਕੋਲਿੰਗ ਪਾਰਟੀਆਂ ਸਾਡੀਆਂ ਜਾਣੀਆਂ ਬੂਥਾਂ ਦੇ ਉੱਤੇ ਬਾਕੀ ਸਾਡੇ ਕੋਲੇ ਰਿਜ਼ਰਵ ਪਾਰਟੀਆਂ ਜੇਨ ਕੇਸ ਕੋਈ ਮੈਡੀਕਲ ਪ੍ਰੋਬਲਮ ਆ ਜਾਂ ਕਿਸੇ ਦੀ ਹੋਰ ਕਰਕੇ ਕੋਈ ਸਟਾਫ ਚੇਂਜ ਕਰਨਾ ਹੈ ਤਾਂ ਇਹ ਜਰੂਰਤ ਚੋਂ ਪੂਰਾ ਕਰਕੇ ਅਸੀਂ ਅੱਜ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦੇਣ ਉਪਰੰਤ ਅਸੀਂ ਉਹਨਾਂ ਨੂੰ ਭੇਜ ਦਾਂਗੇ ਸਾਡੇ ਜਿਹੜੇ ਆ 2-2 ਬਕਸੇ ਜਾਣੇ ਹਰੇਕ ਬੂਥ ਤੇ ਇੱਕ ਇੱਕ ਜ਼ਿਲ੍ਹਾ ਪ੍ਰੀਸ਼ਦ ਦਾ ਬਕਸਾ ਜਾਣਾ ਇੱਕ ਇੱਕ ਪੰਚਾਇਤ ਸੰਪਤੀ ਦਾ ਬਕਸਾ ਤੋਂ ਬਕਸਿਆਂ ਦੇ ਉੱਪਰ ਵੀ ਅਸੀਂ ਸਟਿੱਕਰ ਲਾਏ ਆ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਹੈ ਬਕਸਿਆਂ ਤੇ ਜਿਹੜਾ ਵਰਡ ਪੇਪਰ ਪਾਉਣਾ ਉਹ ਉੱਥੇ ਉਹ ਸਹੀ ਢੰਗ ਦਾ ਪਾ ਸਕਣ ਜਿੱਥੇ ਲਿਖਿਆ ਗਿਆ ਆ ਸਰਕ ਦਾ ਨਾਮ ਕਹੋ ਮੇਰਾ ਨਾਮ ਨੇਜਨ ਸੋਹਤਾ ਨੈਪ ਸੇਲਰ ਬਟਾਰਾ ਸੱਸੇ ਚੋਣਾਂ ਲਈ ਸਾਰੀ ਸਮਗਰੀ ਸਾਡੇ ਕੋਲ ਪਹੁੰਚ ਚੁੱਕੀ ਹੈ ਬੋਥ ਵਾਈਜ਼ ਅਸੀਂ ਪੈਕ ਕਰ ਰੱਖੀ ਹੈ ਸਾਰੀ ਸਮਗਰੀ ਕਮਰੇ ਦੇ ਵਿੱਚ ਸਾਰੀ ਟੀਮ ਆ ਪਾਰਟੀ ਵਾਈਜ਼ ਬੈਠ ਰਹੀਆਂ ਨੇ ਜਿਵੇਂ ਜਿਵੇਂ ਆਈ ਜਾਂਦੇ ਆ ਅਸੀਂ ਪਾਰਟੀ ਬਣਾ ਕੇ ਸਾਰਾ ਸਮਾਨ ਮੁਹਜਿਆ ਕਰਾ ਕੇ ਉਹਨਾਂ ਨੂੰ ਇੱਥੋਂ ਤੋਰੀ ਜਾਵਾਂਗੇ ਪੁਲਿਸ ਪ੍ਰਸ਼ਾਸਨ ਸਾਰਾ ਐਕਟਿਵ ਹੈ ਲਾਈਨ ਆਰਡਰ ਦੀ ਪੂਰੀ ਮੇਨਟੇਨੈਂਸ ਕੀਤੀ ਹੋਈ ਹੈ ਅਸੀਂ ਸਾਡੇ ਕੋਲ ਪੂਰੀ ਤਿਆਰੀ ਹੈ ਕਿ ਚੋਣਾਂ ਪੂਰੇ ਪੀਸਫੁਲੀ ਤੇ ਵਧੀਆ ਢੰਗ ਨਾਲ ਇੱਥੇ ਨਿਪਟੜੇ ਚੜ੍ਹ ਜਾ ਸਕੇ ਧੰਨਵਾਦ ਆਪਣੇ ਕੋਲ 97 ਬੋਥਲੇ ਪਟਾਲੇ ਵਿੱਚ ਤੁਹਾਨੂੰ ਉੱਠਣ ਦਾ ਸਾਰਾ ਸਮਾਨ ਰੈਡੀ ਹੈ ਆਪਣੇ ਕੋਲ ਤੇ ਬਸ ਟੀਮਾਂ ਦੀ ਵੇਟ ਕਰਦੇ ਆਂ ਟੀਮ ਤਿਆਰ ਹੋਏਗੀ ਤੇ ਸਾਰੇ ਤੋਰਦੇ ਨਹੀਂ ਆਪਾਂ ਇੱਥੋਂ ਜੀ ਟ੍ਰੇਨਿੰਗ ਦੇ ਪਹਿਲੇ 2-3 ਸੈਸ਼ਨ ਲੱਗ ਚੁੱਕੇ ਆ ਲਗਾਤਾਰ ਅੱਜ ਸਿਰਫ ਟੀਮਾਂ ਬਣ ਕੇ ਇੱਥੋਂ ਤੋਰਨੇ ਆਪਾਂ